ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਉੜੀ ਮਹੱਲਾ ਪਹਿਲਾ। ਚੋਆ ਚੰਦਨ ਅੰਕ ਚੜਾਵ, ਪਾਟ ਪਟੰਬਰ ਪਹਿਰ ਹਢਾਵ।
ਪਹਿਰ ਹਢਾਵਾਓ।
ਬੇਨ ਹਰ ਨਾਮ ਕਹਾ ਸੁਖ ਪਾਵ, ਕਿਆ ਪਹਿਰਉ ਕਿਆ ਓਢ ਦਿਖਾਵ।
ਓਢ ਢੱਡੇ ਨਾਲ ਬੋਲਣਾ ਹੈ। ਕਿਆ ਪਹਿਰਾਓ ਕਿਆ ਓਢ ਦਿਖਾਵਾਓ।
ਬੇਨ ਜਗਦੀਸ਼।
ਜਗਦੀਸ਼।
ਬੇਨ ਜਗਦੀਸ਼ ਕਹਾ ਸੁਖ ਪਾਵ। ਰਹਾਉ। ਕਾਨੀ ਕੁੰਡਲ ਗਲ ਮੋਤੀਆਂ ਕੀ ਮਾਲਾ।
ਹਾਂ, ਕਾਨੀ ਕਸ ਕੇ ਬੋਲਣਾ, ਕਾਨੀ ਨਹੀਂ ਕਹਿ ਦੇਣਾ। ਜੇ ਕਾਨੀ ਕਹਿਦਾ ਉਹਦਾ ਅਰਥ ਹੋ ਜਾਊਗਾ ਮੋਢਾ, ਜੇ ਕਾਨੀ ਕਹਿ ਦਿੱਤਾ ਤਾਂ ਕੰਨਾਂ ਦਾ ਵਾਚਕ ਹੈ। ਕਾਨੀ ਕੁੰਡਲ ਗਲ ਮੋਤੀਆਂ ਕੀ ਮਾਲਾ, ਗਲ ਪੋਲਾ ਬੋਲਣਾ ਹੈ, ਮੋਤੀਆਂ ਕੀ ਇੱਥੇ ਠਮਕ ਮਾਲਾ।
ਲਾਲ ਨਿਹਾਲੀ ਫੂਲ ਗੁਲਾਲਾ ਬਿਨ ਜਗਦੀਸ਼।
ਕਸ ਕੇ ਬੋਲਣਾ ਇਹਨੂੰ ਜਗਦੀਸ਼, ਜਗਦੀਸ਼ ਨਹੀਂ ਕਹਿ ਦੇਣਾ, ਜਗਤ ਦਾ ਈਸ਼ਵਰ।
ਬਿਨ ਜਗਦੀਸ਼ ਕਹਾ ਸੁਖ ਭਾਲਾ। ਨੈਣ ਸਲੋਨੀ ਸੁੰਦਰ ਨਾਰੀ।
ਸਲੋਨੀ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਨੈਣ ਸਲੋਨੀ ਸੁੰਦਰ ਨਾਰੀ।
ਖੋੜ ਸੀਗਾਰ ਕਰੈ ਆਤ ਪਿਆਰੀ।
ਹਾਂ, ਖੋੜ ਸੀਗਾਰ ਕਰੈ ਆਤ ਪਿਆਰੀ।
ਬਿਨ ਜਗਦੀਸ਼ ਭਜੇ ਨਿਤ ਖੁਆਰੀ।
ਇਹ ਵਿਸਰਾਮ ਯਾਦ ਰੱਖਣਾ ਹੈ, ਬਿਨ ਜਗਦੀਸ਼ ਭਜੇ ਨਿਤ ਖੁਆਰੀ।
ਦਰ ਘਰ ਮਹਿਲਾ ਸੇਜ ਸੁਖਾਲੀ।
ਸੁਖਾਲੀ।
ਸੇਜ ਸੁਖਾਲੀ ਅਹਨਿਸ ਫੂਲ ਵਿਛਾਵੈ ਮਾਲੀ। ਬਿਨ ਹਰ ਨਾਮ ਸੋ ਦੇਹ ਦੁਖਾਲੀ। ਹੈਵਰ ਗੈਵਰ ਨੇਜੇ ਵਾਜੇ, ਲਸਕਰ ਨੇਬ ਖਵਾਸੀ ਪਾਜੇ। ਬਿਨ ਜਗਦੀਸ਼ ਝੂਠੇ ਦਿਵਾਜੇ। ਸਿੱਧ
ਦਿਵਾਜੇ ਬੋਲਣਾ, ਦੇਵਾਜੇ ਨਹੀਂ ਕਹਿਣਾ। ਬਿਨ ਜਗਦੀਸ਼ ਝੂਠੇ ਦਿਵਾਜੇ।
ਸਿੱਧ ਕਹਾਵ ਰਿੱਧ ਸਿੱਧ ਬੁਲਾਵ, ਤਾਜ ਕੁਲਹ ਸਿਰ ਛਤਰ ਬਨਾਵ। ਬਿਨ ਜਗਦੀਸ਼ ਕਹਾ ਸੱਚ ਪਾਵ। ਖਾਨ ਮਲੂਕ ਕਹਾਵ ਰਾਜਾ, ਅਬੇ ਤਬੇ ਕੂੜੇ ਹੈ ਪਾਜਾ।
ਇਹ ਅਬੇ ਤਬੇ ਹੀ ਬੋਲਣਾ, ਅੱਬੇ ਤੱਬੇ ਨਹੀਂ ਕਹਿਣਾ। ਅਬ- ਅਬੇ ਤਬੇ ਕੂੜੇ ਹੈ ਪਾਜਾ।
ਬਿਨ ਗੁਰ ਸ਼ਬਦ ਨ ਸਵਰਸ ਕਾਜਾ।
ਕਾਜਾ ਵੀ ਪਦ ਜਿਹੜਾ ਕਸ ਕੇ ਉਚਾਰਨ ਕਰਨਾ।
ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਗੁਰਮਤਿ ਜਾਣਿਆ ਹਿਰਦੈ ਮੁਰਾਰੀ। ਪ੍ਰਣਵਤ ਨਾਨਕ ਸਰਣ ਤੁਮਾਰੀ।
ਗੌੜੀ ਮਹੱਲਾ ਪਹਿਲਾ। ਸੇਵਾ ਏਕ ਨ ਜਾਣਸ ਅਵਰੇ। ਪਰਪੰਚ ਬਿਆਦ ਤਿਆਗੈ ਕਵਰੇ, ਭਾਇ ਮਿਲੈ ਸੱਚ ਸਾਚੈ ਸਚੁਰੇ। ਇਹ ਸਚੁਰੇ ਪਾਠ ਜਿਹੜਾ ਨਾ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਇਕੱਠਾ ਪਾਠ ਕਰਨਾ ਹੈ, ਲਿਖਿਆ ਵੱਖਰਾ ਵੱਖਰਾ ਹੈ, ਸੱਚ ਰੇ ਸਚੁਰੇ ਪਾਠ ਕਰਨਾ ਹੈ। ਐਸਾ ਰਾਮ ਭਗਤ ਜਨ ਸੋਈ, ਐਸਾ ਰਾਮ ਭਗਤ ਜਨ ਹੋਈ, ਹਰ ਗੁਣ ਗਾਇ ਮਿਲੈ ਮਲ ਧੋਈ।
ਮਿਲਿਆ ਤੁਸੀਂ।
ਹਾਂਜੀ, ਹਰ ਗੁਣ ਗਾਇ ਮਿਲੈ ਮਲ ਧੋਈ। ਰਹਾਉ। ਊਂਦੋ ਕਵਲ ਸਗਲ ਸੰਸਾਰੈ, ਦੁਰਮਤ ਅਗਨ ਜਗਤ ਪਰ ਜਾਰੈ। ਇਹ ਪਰ ਤੇ ਜਾਰੈ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ, ਪ੍ਰਜਾਰੈ ਨਹੀਂ ਕਹਿਣਾ, ਪਰ ਜਾਰੈ। ਸੋ ਉਬਰੈ ਗੁਰ ਸ਼ਬਦ ਵਿਚਾਰੈ, ਭ੍ਰਿੰਗ ਪਤੰਗ ਕੁੰਚਰ ਅਰ ਮੀਨਾ, ਮਿਰਗ ਮਰੈ ਸਹਿ ਆਪਣਾ ਕੀਨਾ, ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ, ਕਾਮ ਚਿਤੈ ਕਾਮਣ ਹਿਤਕਾਰੀ, ਕ੍ਰੋਧ ਬਿਨਾਸੈ ਸਗਲ ਵਿਕਾਰੀ, ਪਤ ਮਤ ਖੋਵਹਿ ਨਾਮ ਵਿਸਾਰੀ, ਪਾਰ ਘਰ ਚੀਤ ਮਨਮੁਖ ਡੋਲਾਏ, ਗਲ ਜੀਵਰੀ ਧੰਦੈ ਲਪਟਾਏ। ਚਾਲ ਅਨੁਸਾਰ ਪਰ ਘਰ ਚੀਤ, ਇੱਥੇ ਵਿਸਰਾਮ ਹੈ, ਮੁਖ ਮਨਮੁਖ ਡੋਲਾਏ ਇਉਂ ਹੀ ਲੱਗ ਜਾਂਦਾ, ਪਰ ਘਰ ਚੀਤ ਮਨਮੁਖ ਡੋਲਾਏ, ਪਰ ਮੁਖ ਇਸੇ ਤਰ੍ਹਾਂ ਹੀ ਹੈ। ਪਰ ਘਰ ਚੀਤ ਮਨਮੁਖ ਡੋਲਾਏ, ਗਲ ਜੀਵਰੀ ਧੰਦਾ ਲਪਟਾਏ। ਗੁਰਮੁਖ ਛੂਟਸ ਹਰ ਗੁਣ ਗਾਏ, ਜਿਉ ਤਨ ਵਿਧਵਾ ਪਰ ਕਉ ਦੇਈ, ਕਾਮ ਦਾਮ ਚਿੱਤ ਪਰ ਵਸ ਸੇਈ। ਇਹ ਵਸ ਕਸ ਕੇ ਬੋਲਣਾ, ਪਰ ਵਸ ਸੇਈ। ਬਿਨ ਪਿਰ ਤ੍ਰਿਪਤ ਨਾ ਕਬਹੂ ਹੋਈ, ਪੜ ਪੜ ਪੋਥੀ ਸਿਮਰਿਤ ਪਾਠਾ, ਵੇਦ ਪੁਰਾਨ ਪੜੈ ਸੁਣ ਥਾਟਾ, ਬਿਨ ਰਸ ਰਾਤੀ ਮਨ ਬਹੁ ਨਾਟਾ। ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ, ਜਿਉ ਮੀਨਾ ਜਲ ਮਾਹਿ ਉਲਾਸਾ, ਨਾਨਕ ਹਰ ਰਸ ਪੀ ਤ੍ਰਿਪਤਾਸਾ। ਪੀ ਤੇ ਵਿਸਰਾਮ ਲਾਉਣਾ, ਨਾਨਕ ਤੇ ਯਮਕ ਲਾਉਣਾ।
ਗੌੜੀ ਮਹੱਲਾ ਪਹਿਲਾ। ਹਠ ਕਰ ਮਰੈ ਨਾ ਲੇਖੈ ਪਾਵੈ।
ਹਠ ਪੋਲਾ ਬੋਲਣਾ, ਹਠ ਨਹੀਂ ਕਹਿਣਾ। ਹਠ ਕਰ ਮਰੈ ਨਾ ਲਿਖੈ ਪਾਵੈ।
ਹਠ ਕਰ ਮਰੈ ਨਾ ਲੇਖੈ ਪਾਵੈ, ਵੇਸ ਕਰੈ ਬਹੁ ਭਸਮ ਲਗਾਵੈ, ਨਾਮ ਵਿਸਾਰ ਬਹੁਰ ਪਛਤਾਵੈ। ਤੂੰ ਮਨ ਹਰ ਜੀਉ ਤੂੰ ਮਨ ਸੂਖ, ਨਾਮ ਵਿਸਾਰ ਸਹੈ ਜਮ ਦੂਖ। ਰਹਾਉ। ਚੋਆ ਚੰਦਨ ਅਗਰ ਕਪੂਰ, ਮਾਇਆ ਮਗਨ ਪਰਮ ਪਦ ਦੂਰ। ਨਾਮ ਵਿਸਾਰਿਐ ਸਭ ਕੂੜੋ ਕੂਰ। ਨੇਜੇ ਵਾਜੇ ਤਖਤ ਸਲਾਮ, ਅਧਕੀ ਤ੍ਰਿਸ਼ਨਾ ਵਿਆਪੈ ਕਾਮ। ਬਿਨ ਹਰ ਜਾਚੇ ਭਗਤ ਨ ਨਾਮ। ਵਾਦ ਅਹੰਕਾਰ ਨਾਹੀ ਪ੍ਰਭ ਮੇਲਾ, ਮਨ ਦੇ ਪਾਵਹਿ ਨਾਮ ਸੁਹੇਲਾ। ਦੂਜੈ ਭਾਇ ਅਗਿਆਨ ਦੁਹੇਲਾ, ਬਿਨ ਦਮ ਕੇ ਸੌਦਾ ਨਹੀਂ ਹਾਟ।
ਬਿਨ ਦਾਮ ਕੇ, ਬਿਨ ਤੇ ਯਮਕ ਲਾ ਦੇਣੀ ਹੈ। ਜਿਹੜਾ ਦਾਮ ਕੇ ਪਾਠ ਹੈ ਨਾ, ਵੱਖਰਾ ਵੱਖਰਾ ਪਾਠ ਹੈ, ਡੈਸ਼ ਨਾਲ, ਯਾਨੀ ਸੰਬੰਧਕ ਜਾ ਹੈ। ਬਿਨ ਦਾਮ ਕੇ ਸੌਦਾ ਨਹੀਂ ਹਾਟ। ਦਾਮ ਨਾਮ ਪੈਸੇ ਦਾ ਹੁੰਦਾ ਹੈ, ਮਾਇਆ ਦਾ ਹੁੰਦਾ ਹੈ।
ਬਿਨ ਬੋਹਿਥ ਸਾਗਰ ਨਹੀਂ ਵਾਟ, ਬਿਨ ਗੁਰ ਸੇਵੇ ਘਾਟੇ ਘਾਟ। ਤਿਸ ਕੋ ਵਾਹ ਵਾਹ ਜੇ ਵਾਟ ਦਿਖਾਵੈ, ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੈ।
ਹਾਂ, ਇਹ ਜੇ ਇਸ ਤਰ੍ਹਾਂ ਹੀ ਉਚਾਰਨ ਕਰਨਾ ਹੈ।
ਤਿਸ ਕੋ ਵਾਹ ਵਾਹ ਜੇ ਮੇਲ ਮਿਲਾਵੈ, ਵਾਹ ਵਾਹ ਤਿਸ ਕੋ ਜਿਸ ਕਾ ਇਹੋ ਜੀਉ। ਗੁਰ ਸਬਦੀ ਮਥ ਅੰਮ੍ਰਿਤ ਪੀਓ।
ਮਾਥ ਪੋਲਾ ਹੀ ਬੋਲਣਾ ਹੈ।
ਨਾਮ ਵਡਾਈ ਤੁਧ ਭਾਣੈ ਦੀਉ, ਨਾਮ ਬਿਨਾ ਕਿਉ ਜੀਵਾ ਮਾਇ। ਅਨ ਦਿਨ ਜਪਤ ਰਹੋ ਤੇਰੀ ਸਰਣਾਇ। ਰਹੋ ਤੇ
ਹਾਂਜੀ, ਰਹੋ ਤੇ ਲਾ ਦਿਓ।
ਨਾਨਕ ਨਾਮ ਰਤੇ ਪਤ ਪਾਏ।
ਗੌੜੀ ਮਹੱਲਾ ਪਹਿਲਾ। ਹਉ ਮੈਂ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਭਗਤ ਵਿਰਲੇ ਮਨ ਮਾਨਿਆ। ਹਉ ਹਉ ਕਰਤ ਨਹੀਂ ਸੱਚ ਪਾਈਐ, ਹਉ ਮੈਂ ਜਾਇ ਪਰਮ ਪਦ ਪਾਈਐ। ਰਹਾਉ। ਹਉ ਮੈਂ ਕਰ ਰਾਜੇ ਬਹੁ ਧਾਵਹਿ, ਹਉ ਮੈਂ ਖਪਹਿ ਜਨਮ ਮਰ ਆਵਹਿ। ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰ, ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ। ਚੰਚਲ ਮਤ ਤਿਆਗੈ ਪੰਚ ਸੰਘਾਰੈ। ਅੰਤਰ ਸਾਚ ਸਹਿਜ ਘਰ ਆਵਹਿ, ਰਾਜਨ ਜਾਣ।
ਨਹੀਂ, ਰਾਜਨ ਜਾਨ, ਰਾਜਨ ਜਾਣ।
ਰਾਜਨ ਜਾਣ ਪਰਮ ਗਤ ਪਾਵਹਿ, ਸੱਚ ਕਰਨੀ ਗੁਰ ਭਰਮ ਚੁਕਾਵੈ।
ਗੁਰ ਭਰਮ ਨਹੀਂ ਪਾਠ ਕਰਨਾ, ਸੱਚ ਕਰਨੀ ਇੱਥੇ ਵਿਸਰਾਮ, ਗੁਰ ਇੱਥੇ ਯਮਕ ਲਾ ਦੇਣੀ ਹੈ, ਗੁਰ ਭਰਮ ਚੁਕਾਵੈ।
ਸੱਚ ਕਰਨੀ ਗੁਰ ਭਰਮ ਚੁਕਾਵੈ। ਨਿਰਭਉ ਕੈ ਨਿਰਭਉ ਕੈ ਘਰ ਤਾੜੀ ਲਾਵੈ। ਹਉ ਹਉ ਕਰ ਮਰਣਾ ਕਿਆ ਪਾਵੈ, ਪੂਰਾ ਗੁਰ ਭੇਟੇ ਸੋ ਝਗਰ ਚੁਕਾਵੈ।
ਪੂਰਾ ਗੁਰ ਭੇਟੇ ਇੱਥੇ ਵਿਸਰਾਮ, ਸੋ ਝਗਰ ਚੁਕਾਵੈ।
ਜੇਤੀ ਹੈ ਤੇਤੀ ਕਿਹੁ ਨਾਹੀ, ਗੁਰਮੁਖ ਗਿਆਨ ਭੇਟ ਗੁਣ ਗਾਹੀ। ਹਉਮੈ ਬੰਧਨ ਬੰਧ ਪਵਾਵੈ, ਨਾਨਕ RAM ਭਗਤ ਸੁਖ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।